ਜ਼ਿੰਦਗੀ ਦਾ ਪਹਾੜਾ ਹੈ। ਇੱਕ ਦਾਹਾ ਦਾਹਾ, 10 ਤੱਕ ਗਿਣਤੀ ਕਰਾਂਗਾ, ਉਸ ਤੋਂ ਬਾਅਦ ਸਮਾਪਤੀ। ਇੱਕ ਦਾਹਾ ਦਾਹਾ, ਉਹ ਲੈ ਕੇ ਜਨਮ ਗਵਾਇਆ, ਪੱਲੇ ਕੱਖ ਵੀ ਨਾ ਪਾਇਆ, ਨਾਮ ਕਿਹੜੇ ਵੇਲੇ ਜਪਣਾ। ਦੋ ਦਾਹਾ 20, ਮੰਗੇ ਪੁੱਤਰ ਅਤੇ ਧੀ, ਲੱਗਦਾ ਕੱਲੀ ਦਾ ਨਾ ਜੀ, ਉਹ ਨਾਮ ਕਿਹੜੇ ਵੇਲੇ ਜਪਣਾ। ਤਿੰਨ ਦਾਹਾ 30, ਮਿਲ ਗਏ ਪੁੱਤਰ ਅਤੇ ਧੀ, ਕੱਲੀ ਮਾਇਆ ਕਰੂ ਕੀ, ਉਹ ਨਾਮ ਕਿਹੜੇ ਵੇਲੇ ਜਪਣਾ। ਚਾਰ ਦਾਹਾ 40, ਗਲ 'ਚ ਪੈ ਗਈ ਆ ਪੰਜਾਲੀ, ਮੱਤ ਧੀਆਂ ਪੁੱਤਾਂ ਨੇ ਖਾ ਲਈ, ਉਹ ਨਾਮ ਕਿਹੜੇ ਵੇਲੇ ਜਪਣਾ। ਪੰਜ ਦਾਹਾ 50, ਲੈ ਧੀਆਂ ਪੁੱਤ ਵਿਆਹ, ਸਿਰੋਂ ਭਾਰ ਲਿੱਤਾ ਲਾਹ, ਉਹ ਨਾਮ ਕਿਹੜੇ ਵੇਲੇ ਜਪਣਾ। ਛੇ ਦਾਹਾ 60, ਸਾਰੇ ਹੋ ਗਏ ਵੱਖੋ ਵੱਖ, ਬਾਪੂ ਮਾਰੇ ਮੱਥੇ ਤੇ ਹੱਥ, ਉਹ ਨਾਮ ਕਿਹੜੇ ਵੇਲੇ ਜਪਣਾ। ਸੱਤ ਦਾਹਾ 70, ਸਾਰੇ ਹੋ ਗਏ ਤਿੱਤਰ ਬਿੱਤਰ, ਨਾ ਕੋਈ ਸੱਜਣ ਨਾ ਕੋਈ ਮਿੱਤਰ, ਉਹ ਨਾਮ ਕਿਹੜੇ ਵੇਲੇ ਜਪਣਾ। ਅੱਠ ਦਾਹਾ 80, ਮੰਗੇ ਦੁੱਧ ਤੇ ਮਿਲਦੀ ਲੱਸੀ, ਉਹ ਗੱਲ ਸੱਚ ਸਿਆਣਿਆਂ ਦੱਸੀ, ਉਹ ਨਾਮ ਕਿਹੜੇ ਵੇਲੇ ਜਪਣਾ। ਨੌ ਦਾਹਾ 90, ਮੰਜਾ ਵਿੱਚ ਦਿਓੜੀ ਫੱਬੇ, ਉਹ ਬਾਬਾ ਦੇਖੇ ਸੱਜੇ ਖੱਬੇ, ਉਹ ਨਾਮ ਕਿਹੜੇ ਵੇਲੇ ਜਪਣਾ। 10 ਦਾਹਾ 100, 10 ਦਾਹਾ 100, ਉਹ ਬਾਬਾ ਗਿਆ ਲੰਬੀਆਂ ਸੋਹ, ਸਾਰੇ ਵਾਹਿਗੁਰੂ ਕਹੋ, ਨਾਮ ਕਿਹੜੇ ਵੇਲੇ ਜਪਣਾ।